ਸਿੰਘ ਤੇ ਜਾਨਲੇਵਾ ਹਮਲਾ ਹੋਇਆ ਹੈ। ਅੰਮ੍ਰਿਤਸਰ ਹਾਈਵੇ ਦੇ ਉੱਤੇ ਪੂਰਾ ਹਮਲਾ ਹੋਇਆ ਹੈ ਤੇ ਗੱਡੀ ਤੇ ਪੈਟਰੋਲ ਨੁਮਾ ਬੰਬ ਵਰਗੀ ਚੀਜ਼ ਦੇ ਨਾਲ ਹਮਲਾ ਹੋਇਆ। ਦੱਸਦੀ ਕਿ ਤਰਨਤਾਰਨ ਦੇ ਵਿੱਚ ਤਾਇਨਾਤ ਕੀਤੇ ਜਾਣ ਕੇਂਦਰੀ ਸੁਰੱਖਿਆ ਦਸਤੇ ਦਾ Akali Dal waris ਪੰਜਾਬ ਦੇ ਵੱਲੋਂ ਚੋਣ ਕਮਿਸ਼ਨ ਨੂੰ ਹੁਣ ਸ਼ਿਕਾਇਤ ਕੀਤੀ ਗਈ ਹੈ। ਪਾਰਟੀ ਲੀਡਰ ਦੇ ਉੱਤੇ ਹਮਲੇ ਹੋਣ ਤੋਂ ਬਾਅਦ ਇਹ ਸ਼ਿਕਾਇਤ ਉਹਨਾਂ ਦੇ ਵੱਲੋਂ ਦਰਜ ਕੀਤੀ ਗਈ ਹੈ। ਮੰਗਿਆ ਕਿ ਚੋਣ ਕਮਿਸ਼ਨ ਇਸ ਦੇ ਵਿੱਚ ਦਖਲ ਦੇਵੇ ਔਰ ਹਮਲੇ ਦੀ ਪੂਰੀ ਨਿਰਪੱਖ ਤੌਰ ਦੇ ਉੱਤੇ ਜਾਂਚ ਪੜਤਾਲ ਕੀਤੀ ਜਾਵੇ। ਹਾਲਾਂਕਿ ਇਲੈਕਸ਼ਨ ਇੰਚਾਰਜ ਸੁਖਦੇਵ ਸਿੰਘ ਦੇ ਉੱਤੇ ਜਦੋਂ ਇਹ ਜਾਨਲੇਵਾ ਹਮਲਾ ਹੋਇਆ, ਉਸ ਵੇਲੇ ਅੰਮ੍ਰਿਤਸਰ ਹਾਈਵੇ ਦੇ ਉੱਤੇ ਪੂਰਾ ਇਹ ਘਟਨਾ ਵਾਪਰਦੀ ਹੈ ਤੇ ਗੱਡੀ ਦੇ ਉੱਤੇ ਪੈਟਰੋਲ ਨੁਮਾ ਬੰਬ ਵਰਗੀ ਚੀਜ਼ ਸੁੱਟੀ ਜਾਂਦੀ ਹੈ, ਇਸ ਦੇ ਨਾਲ ਅਟੈਕ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਦੀ ਤਸਵੀਰਾਂ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਗੱਡੀ ਸੜ ਕੇ ਸੁਆਹ ਹੋ ਚੁੱਕੀ ਹੈ। ਅੱਗ ਦੀਆਂ ਲਪਟਾਂ ਦੇ ਵਿਚਕਾਰ ਇਹ ਗੱਡੀ ਨਜ਼ਰ ਆ ਰਹੀ ਹੈ। ਤਾਂ Akali Dal waris ਪੰਜਾਬ ਦੇ ਵੱਲੋਂ ਚੋਣ ਕਮਿਸ਼ਨ ਨੂੰ ਹੁਣ ਇਸ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਦੀ ਜੋ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਤਰਨਤਾਰਨ ਦੇ ਵਿੱਚ ਤੈਨਾਤ ਕੀਤੇ ਜਾਣ ਕੇਂਦਰੀ ਸੁਰੱਖਿਆ ਦਸਤੇ, ਜਿਸ ਦੇ ਨਾਲ ਹੀ ਪਾਰਟੀ ਲੀਡਰ ਤੇ ਹੋਏ ਹਮਲੇ ਨੂੰ ਲੈ ਕੇ ਹੁਣ ਚੋਣ ਕਮਿਸ਼ਨ ਦੇ ਵੱਲੋਂ ਦਖਲ ਦੇਣ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਤੇ ਅੰਮ੍ਰਿਤਸਰ ਹਾਈਵੇ ਤੇ ਪੂਰੀ ਘਟਨਾ ਵਾਪਰਦੀ ਹੈ, ਜਿਸ ਤੋਂ ਬਾਅਦ ਨੁਕਸਾਨੀ ਗਈ ਗੱਡੀ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਔਰ ਕਾਬਿਲੇ ਗੌਰ ਹੈ ਕਿ ਇਲੈਕਸ਼ਨ ਇੰਚਾਰਜ ਸੁਖਦੀਪ ਸਿੰਘ ਤੇ ਜੋ ਇਹ ਹਮਲਾ ਹੋਇਆ ਹੈ, ਇਸ ਤੋਂ ਬਾਅਦ ਕਿਤੇ ਨਾ ਕਿਤੇ ਜੋ ਹੈ ਕਾਫੀ ਸਵਾਲ ਖੜੇ ਹੁੰਦੇ ਨੇ ਔਰ ਹੁਣ ਇਸੇ ਵਿਸ਼ੇ ਨੂੰ ਲੈ ਕੇ ਜੋ ਜਾਂਚ ਦੀ ਪੂਰੀ ਮੰਗ ਰੱਖੀ ਜਾ ਰਹੀ ਹੈ ਔਰ ਚੋਣ ਕਮਿਸ਼ਨ ਦੀ ਦਖਲ ਅੰਦਾਜ਼ੀ ਖਾਸ ਤੌਰ ਤੇ ਮੰਗੀ ਜਾ ਰਹੀ ਹੈ।
Akali Dal waris punjab De ਤਰਨਤਾਰਨ ਜ਼ਿਲ੍ਹਾ ਦੇ ਜ਼ਿਲ੍ਹਾ ਆਬਜ਼ਰਵਰ ਸੁਖਦੇਵ ਸਿੰਘ ਕਾਦੀਆਂ ਕਰਕੇ ਉਹਨੂੰ ਅਸੀਂ ਜਾਣਦੇ ਸੀ। ਉਹ ਨੌਜਵਾਨ ਮੁੰਡੇ ਨੇ ਸਾਡੇ ਇੱਥੇ ਕਾਫੀ ਤਰਨਤਾਰਨ ਦਾ ਸਾਰਾ ਉਹ ਸਾਡੀ ਚੋਣ ਕੈਂਪੇਨ ਨੂੰ ਵੀ ਹੈਂਡਲ ਕਰ ਰਹੇ ਸੀਗੇ ਤੇ ਉਹਨਾਂ ਨੇ ਵਾਹਵਾ ਦਿਨਾਂ ਤੋਂ ਇੱਥੇ ਰਹਿ ਰਹੇ ਸੀਗੇ। ਕੱਲ੍ਹ ਉਹ ਸ਼ਾਮ ਨੂੰ 11, 10:30 ਵਜੇ ਤੋਂ ਬਾਅਦ 'ਚ ਇੱਥੋਂ ਚੱਲੇ ਆਪਣੇ ਘਰ ਜਾਣ ਵਾਸਤੇ ਕਾਦੀਆਂ, ਤੇ ਉਹ ਰਸਤੇ ਵਿੱਚ ਅੰਮ੍ਰਿਤਸਰ ਤੋਂ ਵੇਰਕਾ ਬਟਾਲਾ ਰੋਡ ਤੇ ਜਾਂਦਿਆਂ ਉੱਥੇ ਕਿਸੇ ਖਾਕੀ ਵਰਦੀਧਾਰੀ ਨੇ ਉਹਨੂੰ ਕਿਤੇ ਹੱਥ ਦਿੱਤਾ ਤੇ ਉਹ ਰੁਕਿਆ, ਤੇ ਰੁਕਦਿਆਂ ਸਾਰ ਹੀ ਜਦੋਂ ਕੋਈ ਉਹਨਾਂ ਨਾਲ ਗੱਲਬਾਤ ਹੋਈ ਤੇ ਉਸੇ ਵੇਲੇ ਕੋਈ ਪਤਾ ਨਹੀਂ ਜਲਨਸ਼ੀਲ ਪਦਾਰਥ ਸੁੱਟਿਆ ਗਿਆ, ਕੀ ਕੀਤਾ ਗਿਆ, ਤੇ ਉਹ ਇੱਕਦਮ ਬਲਾਸਟ ਹੋ ਕੇ ਤੇ ਗੱਡੀ ਨੂੰ ਅੱਗ ਲੱਗ ਗਈ। ਅੱਗ ਲੱਗ ਗਈ ਤੇ ਉਹ ਬੜੀ ਮੁਸ਼ਕਲ ਨਾਲ ਉਹ ਜਿਹੜੀ ਉਹਦੀ ਬਾਰੀ ਸੀ ਉਹ ਵੀ ਨਹੀਂ ਖੁੱਲੀ, ਉਹ ਪਿਛਲੀ ਬਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕਲ ਕੇ ਤੇ ਉਹ ਕਾਫੀ ਝੁਲਸ ਚੁੱਕਾ ਸੀਗਾ। ਉਹ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ, ਸਰਗਰਮ ਆਗੂ ਸੀਗਾ ਸਾਡੀ ਪਾਰਟੀ ਦਾ, ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਵੱਲੋਂ ਜਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਕਾਰਾ ਲੱਗਦਾ ਕਿ ਕੀਤਾ ਹੋ ਸਕਦਾ। ਇਹ ਵੈਸੇ ਤਾਂ ਜਾਂਚ ਦਾ ਵਿਸ਼ਾ, ਅਸੀਂ ਸਰਕਾਰ ਨੂੰ ਵੀ ਕਹਿੰਦੇ ਕਿ ਇਹਦੀ ਨਿਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਕੋਸ਼ਿਸ਼ ਕਰਨ ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਬਾਕੀ ਅਸੀਂ ਚੋਣ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦੇ ਹਾਂ ਕਿ ਜਿਹੜੇ ਇੱਥੇ ਬਹੁਤ ਕੁਝ ਲੋਕਾਂ ਨੂੰ ਬੜਾ ਦਬਾਅ ਆਇਆ ਜਾ ਰਿਹਾ ਸਰਕਾਰ ਵੱਲੋਂ, ਬੜੀਆਂ ਲੋਕਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਕੋਈ ਬੂਥਾਂ ਤੇ ਨਹੀਂ ਬਹਿਣਾ ਜਾਂ ਕੋਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ, ਤੇ ਅਸੀਂ ਚਾਹੁੰਦੇ ਹਾਂ ਕਿ ਚੋਣ ਕਮਿਸ਼ਨ ਇਹ ਯਕੀਨੀ ਨਿਰਪੱਖ ਚੋਣਾਂ ਕਰਾਉਣ ਵਾਸਤੇ ਯਕੀਨੀ ਬਣਾਇਆ ਜਾਵੇ ਤੇ ਜਿਹੜਾ ਇਹ ਜਿਹੜਾ ਦਬਾਅ ਆ ਜਾਂ ਇਹ ਜਿਹੋ ਜਿਹੇ ਇਹ ਜਿਹੜਾ ਦਬਾਅ ਪਾਉਣ ਵਾਲੇ ਲੋਕ ਆ, ਉਹਨਾਂ ਤੇ ਜਿਹੜੀ ਕਿ ਸਖਤ ਕਾਰਵਾਈ ਕੀਤੀ ਜਾਵੇ।
ਇਹ ਮੇਰੇ ਕੋ ਇਹ ਚੀਜ਼ ਕਹਿਣਾ ਕਿ ਇਹ ਸਰਕਾਰਾਂ ਦੀ ਮੈਂ ਸਖਤ ਵਿੱਚ ਸ਼ਬਦਾਂ ਵਿੱਚ ਨਿੰਦਾ ਕਰਦਾ ਵਾਂ, ਕਿਉਂਕਿ ਇਹੋ ਜਿਹੇ ਕੰਮ ਕਰਨੇ ਕਿਤੇ ਨਾ ਕਿਤੇ ਬਹੁਤ ਗਲਤ ਹੈ। ਕਿਉਂਕਿ ਦੇਖੋ, ਇਹ ਲੋਕਤੰਤਰ ਦੇਸ਼ ਆ, ਜੇ ਆਪਾਂ ਇੱਥੇ ਧੱਕੇਸ਼ਾਹੀ ਕਿਸੇ ਉੱਤੇ ਕਰਦੇ ਰਵਾਂਗੇ ਤੇ ਬਹੁਤ ਗਲਤ ਹੈ, ਕਿਉਂਕਿ ਹਰ ਕਿਸੇ ਵਿਅਕਤੀ ਨੂੰ ਆਪਣਾ ਚੋਣ ਲੜਨ ਦਾ ਅਧਿਕਾਰ ਆ, ਪਰ ਆਪਾਂ ਇਸ ਤਰ੍ਹਾਂ ਨਾ ਕਿਸੇ ਨਾਲ ਕਰੀਏ ਕਿ ਹਰ ਕਿਸੇ ਦੀ ਜਾਨ ਆਪਾਂ ਖਤਰੇ 'ਚ ਪਾ ਕੇ ਆਪਾਂ ਚੋਣਾਂ ਲੜੀਏ। ਪਹਿਲੀ ਗੱਲ ਤਾਂ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ, ਬਹੁਤ ਜ਼ਿਆਦਾ ਗਲਤ ਹੋਇਆ, ਕਿਉਂਕਿ ਸੁਖਦੇਵ ਵੀਰ ਦਿਨ ਰਾਤ ਇੱਕ ਕਰਕੇ ਮਤਲਬ ਕਿ ਟੀਮ ਵਰਕ ਨਾਲ ਕੰਮ ਕਰਦਾ ਪਿਆ ਸੀ ਤੇ ਇਹ ਵੈਸੇ ਬਹੁਤ ਜ਼ਿਆਦਾ ਧੱਕਾ।